ਪੰਜਾਬ ਦੇ ਮੁੱਖ ਮੰਤਰੀ Bhagwant Mann ਆਪਣੀਆਂ ਜ਼ਿੰਮੇਵਾਰੀਆਂ ਤੋਂ ਕਿਉਂ ਭੱਜ ਰਹੇ ਨੇ? ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਿਰਫ ਦੋ ਦਿਨ ਪੰਜਾਬ ਦੇ ਵਿੱਚ ਰਹੇ। ਦੋ ਦਿਨ ਉਹਨਾਂ ਨੇ ਵੱਖ-ਵੱਖ ਹੜ੍ਹ ਪੀੜਤ ਹਲਕਿਆਂ ਦਾ ਦੌਰਾ ਕੀਤਾ, ਉਸ ਤੋਂ ਬਾਅਦ ਦਿੱਲੀ, ਦਿੱਲੀ ਤੋਂ ਬਾਅਦ ਗੁਜਰਾਤ, ਤੇ ਹੁਣ ਪਤਾ ਹੀ ਨਹੀਂ ਲੱਗ ਰਿਹਾ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਕਿੱਥੇ ਅਲੋਪ ਹੋ ਗਏ ਨੇ। ਜਿਹੜੇ ਕਹਿੰਦੇ ਸੀ ਪੰਜਾਬ ਦੇ ਨਾਲ ਖੜਾਂਗੇ, ਪੰਜਾਬ ਦੇ ਲਈ ਮਰਾਂਗੇ ਤੇ ਪੰਜਾਬ ਨੂੰ ਨੰਬਰ ਇੱਕ ਭਾਰਤ ਦਾ ਸੂਬਾ ਬਣਾਵਾਂਗੇ, ਚਾਹੇ ਉਹ ਸਿੱਖਿਆ ਕ੍ਰਾਂਤੀ ਹੋਵੇ, ਚਾਹੇ ਉਹ ਬੇਰੁਜ਼ਗਾਰੀ ਦੀ ਗੱਲ ਹੋਵੇ ਗੱਲ ਹੋਵੇ, ਲੇਕਿਨ ਇਧਰ ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਫੂਕ ਨਿਕਲ ਗਈ ਹੈ। ਪੰਜਾਬ ਦੇ ਮੁੱਖ ਮੰਤਰੀ Bhagwant Mann ਨਜ਼ਰ ਅੰਦਾਜ਼ ਕਰ ਰਹੇ ਨੇ ਪੰਜਾਬ ਦੇ ਲੋਕਾਂ ਨੂੰ, ਤੇ ਪੰਜਾਬ ਢਹਿ ਗਿਆ, ਪੰਜਾਬ ਬਰਬਾਦ ਹੋ ਗਿਆ, ਪੰਜਾਬ ਰੁੜ੍ਹ ਗਿਆ, ਤੇ ਪੰਜਾਬ ਨੂੰ ਪੰਜਾਬ ਨੂੰ ਆਬਾਦ ਕੌਣ ਕਰੇਗਾ? ਇਸ ਬਰਬਾਦ ਪੰਜਾਬ ਨੂੰ ਆਬਾਦ ਕਿਵੇਂ ਕਰੇਗੀ ਪੰਜਾਬ ਸਰਕਾਰ? ਕਿਉਂਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਬਿਆਨ ਹੁਣ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ Bhagwant Mann ਤਾਂ ਦੁਨੀਆ ਭਰ ਦੇ ਪੰਜਾਬੀਆਂ ਦੇ ਕੋਲੋਂ ਆਰਥਿਕ ਵਿੱਤੀ ਸਹਾਇਤਾ ਮੰਗ ਰਹੇ ਨੇ। ਜਿਹੜੇ ਕਹਿੰਦੇ ਸੀ ਕਿ ਅਸੀਂ ਪੰਜਾਬ ਨੂੰ ਕਿਵੇਂ ਚਲਾਉਣਾ ਹੈ, ਪੈਸਾ ਪੰਜਾਬ ਦੇ ਵਿੱਚੋਂ ਕਿਵੇਂ ਪੈਦਾ ਕਰਨਾ ਹੈ, ਕਿੰਨਾ ਰੈਵਨਿਊ, ਕਿੰਨਾ ਕਰ ਇਧਰੋਂ ਆਊਗਾ, ਉਧਰੋਂ ਆਊਗਾ, ਲੇਕਿਨ ਉਹ ਸਾਰੀਆਂ ਗੱਲਾਂ ਹਵਾਬਾਜ਼ੀ ਵਿੱਚ ਕੀਤੀਆਂ ਗਈਆਂ ਜਿਨ੍ਹਾਂ ਦੀ ਪੋਲ ਖੁੱਲ੍ਹ ਗਈ ਹੈ। ਜੇਕਰ ਪੰਜਾਬੀਆਂ ਨੇ ਪੰਜਾਬ ਨੂੰ ਆਬਾਦ ਕਰਨਾ ਹੈ, ਜੇਕਰ ਪੰਜਾਬੀਆਂ ਨੇ ਹੀ ਵਿੱਤੀ ਸਹਾਇਤਾ ਜਾਂ ਸੇਵਾ ਕਰਨੀ ਹੈ, ਤਾਂ ਫਿਰ ਪੰਜਾਬ ਦੇ ਮੁੱਖ ਮੰਤਰੀ Bhagwant Mann ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਕੀ ਫਾਇਦਾ? ਸਮਾਂ ਸੀ ਜਦੋਂ ਕਹਿੰਦੇ ਹੁੰਦੇ ਕਿ ਸੈਂਟਰ ਸਰਕਾਰ ਦੀ ਸਾਨੂੰ ਕੋਈ ਲੋੜ ਨਹੀਂ, ਸਾਡੇ ਕੋਲ ਤਾਂ ਫੰਡਾਂ ਹੀ ਬਹੁਤ ਜ਼ਿਆਦਾ ਨੇ। ਤੇ ਦਿੱਲੀ ਦਾ ਲਾਲਾ ਕਹਿੰਦਾ ਹੁੰਦਾ ਸੀ, ਮੈਂ ਜਾਤ ਦਾ ਬਣੀਆ ਹਾਂ, ਮੈਨੂੰ ਪਤਾ ਹੈ ਕਿ ਬਾਣੀਏ ਬੰਦੇ ਨੇ ਪੈਸਾ ਕਿਵੇਂ ਇਕੱਠਾ ਕਰਨਾ ਹੈ। ਇਹ ਖੁਦ ਜ਼ਬਾਨੀ ਹੈ ਅਰਵਿੰਦ ਕੇਜਰੀਵਾਲ ਦੀ, ਅਸੀਂ ਕਿਸੇ ਦੀ ਜਾਤ ਤੇ ਟਿੱਪਣੀ ਨਹੀਂ ਕਰਦੇ, ਲੇਕਿਨ ਇੰਨੇ ਵਾਅਦੇ ਹੀ ਕਿਉਂ ਕਰਨੇ ਜਿਹੜੇ ਪੂਰੇ ਨਾ ਕੀਤੇ ਜਾਣ? ਪਹਿਲਾਂ ਦੱਸ ਦਿੰਨੇ ਆ ਕਿ ਨੁਕਸਾਨ ਕੀ ਕੀ ਹੋਇਆ ਹੈ। ਨੁਕਸਾਨ ਦੀ ਜੇਕਰ ਗੱਲ ਕਰੀਏ ਤਾਂ ਨੁਕਸਾਨ ਦੇ ਵਿੱਚ ਲਗਭਗ ਇਹ ਸਾਹਮਣੇ ਆਇਆ ਹੈ ਕਿ ਤੇਈ ਸੌ ਪਿੰਡ ਡੁੱਬ ਗਏ, ਵੀਹ ਲੱਖ ਲੋਕ ਪ੍ਰਭਾਵਿਤ ਹੋਏ, ਪੰਜ ਲੱਖ ਝੋਨੇ ਪੰਜ ਲੱਖ ਏਕੜ ਝੋਨੇ ਦੀ ਫਸਲ ਤਬਾਹ ਹੋ ਗਈ, ਛਪੰਜਾ ਕੀਮਤੀ ਜਾਨਾਂ ਗਈਆਂ, ਸੱਤ ਲੱਖ ਤੋਂ ਜ਼ਿਆਦਾ ਲੋਕ ਬੇਘਰ ਹੋ ਗਏ, ਬੱਤੀ ਸੌ ਤੋਂ ਜ਼ਿਆਦਾ ਸਕੂਲ ਹੜ੍ਹਾਂ ਦੇ ਨਾਲ ਢਹਿ ਢੇਰੀ ਹੋ ਗਏ, ਉੱਨੀ ਕਾਲਜ ਬਰਬਾਦ ਹੋ ਗਏ, ਚੌਦਾਂ ਸੌ ਹਸਪਤਾਲ ਜਿਹੜੇ ਕਲੀਨਿਕ ਬਣੇ ਹੋਏ ਸੀ ਪੰਜਾਬ ਸਰਕਾਰ ਵੱਲੋਂ ਉਹ ਟੁੱਟ ਗਏ, ਪਚਵੰਜਾ ਸੌ ਕਿਲੋ ਸੌਰੀ ਪਚਾਸੀ ਸੌ ਕਿਲੋਮੀਟਰ ਤੋਂ ਵੱਧ ਸੜਕਾਂ ਟੁੱਟ ਗਈਆਂ ਅਤੇ ਪੱਚੀ ਸੌ ਤੋਂ ਪਲੱਸ ਪੁਲ ਜਿਹੜੇ ਨੇ ਉਹ ਟੁੱਟ ਗਏ। ਤੇਰਾਂ ਹਜ਼ਾਰ ਅੱਠ ਸੌ ਕਰੋੜ ਰੁਪਏ ਦਾ ਨੁਕਸਾਨ ਪਿਛਲੇ ਦਸਾਂ ਦਿਨਾਂ ਦੇ ਵਿੱਚ ਹੜ੍ਹਾਂ ਦੇ ਪਾਣੀ ਦੇ ਨਾਲ ਹੋਇਆ ਹੈ। ਪੰਜਾਬ ਦੇ ਮੁੱਖ ਮੰਤਰੀ Bhagwant Mann ਇੱਕ ਪਾਸੇ ਕਹਿ ਰਹੇ ਨੇ ਕਿ ਅਸੀਂ ਲੋਕਾਂ ਨੂੰ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਵੀਹ ਹਜ਼ਾਰ ਰੁਪਏ ਮੁਆਵਜ਼ਾ ਦਿਆਂਗੇ, ਲੇਕਿਨ ਹੁਣ ਜਿਹੜੀਆਂ ਖਬਰਾਂ ਆ ਰਹੀਆਂ ਨੇ, ਪਰਸੈਂਟੇਜ ਕੱਢੀ ਜਾ ਰਹੀ ਹੈ, ਕਿਸੇ ਨੂੰ ਪੱਚੀ ਪਰਸੈਂਟ, ਕਿਸੇ ਨੂੰ ਪੰਜਾਹ ਪਰਸੈਂਟ, ਕਿਸੇ ਨੂੰ ਪਚੱਤਰ ਪਰਸੈਂਟ ਤੇ ਕਿਸੇ ਨੂੰ ਦਸ ਅਤੇ ਵੀਹ ਪਰਸੈਂਟ। ਤੇ ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਦੇ ਵਿੱਚ ਪੰਜ ਤੋਂ ਸੱਤ ਫੁੱਟ ਗਾਰ ਰੇਤ ਜੰਮ ਗਈ ਹੈ, ਉਹ ਭਰਪਾਈ ਕਿਵੇਂ ਕਰਨਗੇ? ਉਹ ਤਾਂ ਇਕਨੋਮਿਕਲੀ ਵੀਕ ਹੋ ਗਿਆ, ਉਹ ਤਾਂ ਪੰਜ ਸਾਲ ਪਿੱਛੇ ਚਲੇ ਗਏ। ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਹੁਣ ਦੁਨੀਆ ਭਰ ਦੇ ਵਸਦੇ ਪੰਜਾਬੀਆਂ ਕੋਲੋਂ ਮਿਸ਼ਨ ਚੜ੍ਹਦੀ ਕਲਾ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਉਣ ਦੀ ਗੱਲ ਕਹੀ ਜਾ ਰਹੀ ਹੈ। ਮਿਸ਼ਨ ਚੜ੍ਹਦੀ ਕਲਾ, ਪੰਜਾਬੀ ਪੰਜਾਬ ਦੇ ਨਾਲ ਨੇ, ਐਨ ਆਰ ਆਈ ਭਰਾ ਪੰਜਾਬ ਦੇ ਨਾਲ ਨੇ, ਹੋਰ ਪੰਜਾਬੀ ਜਿਹੜੀਆਂ ਸੰਸਥਾਵਾਂ ਚੱਲਦੀਆਂ ਨੇ ਪੰਜਾਬ ਦੇ ਨਾਲ ਨੇ, ਕਿਉਂਕਿ ਪੰਜਾਬੀਆਂ ਨੇ ਤਾਂ ਲੰਗਰ ਉੱਥੇ ਵੀ ਲਾ ਛੱਡੇ, ਯਾਨੀ ਕਿ ਸਾਊਥ ਅਫਰੀਕਾ ਦੇ, ਯੁਗਾਂਡਾ ਅਤੇ ਕੀਨੀਆ ਵਰਗੇ ਦੇਸ਼ਾਂ ਦੇ ਵਿੱਚ। ਪੰਜਾਬ ਤਾਂ ਫਿਰ ਹੈ ਉਹਨਾਂ ਦਾ ਆਪਣਾ, ਪੰਜਾਬ ਤਾਂ ਉਹਨਾਂ ਦੀ ਮਾਤ ਭੂਮੀ ਹੈ। ਲੇਕਿਨ ਪੰਜਾਬ ਦੇ ਮੁੱਖ ਮੰਤਰੀ Bhagwant Mann ਜਿਹੜੇ ਕਹਿੰਦੇ ਸੀ ਕਿ ਸਾਨੂੰ ਪਤਾ ਹੈ ਪੰਜਾਬ ਕਿਵੇਂ ਚਲਾਉਣਾ ਹੈ, ਸਾਨੂੰ ਪਤਾ ਹੈ ਕਿ ਪੰਜਾਬ ਦਾ ਵਿਕਾਸ ਕਿਵੇਂ ਕਰਨਾ ਹੈ, ਅੱਜ ਉਹੀ ਮੁੱਖ ਮੰਤਰੀ Bhagwant Mann ਪੰਜਾਬੀਆਂ ਦੇ ਤੋਂ ਮੰਗ ਰਹੇ ਨੇ ਪੈਸਾ ਕਿ ਸਾਨੂੰ ਵਿੱਤੀ ਸਹਾਇਤਾ ਦਿੱਤੀ ਜਾਵੇ ਮਿਸ਼ਨ ਚੜ੍ਹਦੀ ਕਲਾ ਮਿਸ਼ਨ ਨੂੰ ਲੈ ਕੇ। ਪੰਜਾਬੀ ਖੜਨਗੇ, ਪੰਜਾਬੀ ਡਰਨਗੇ ਨਹੀਂ, ਪੰਜਾਬੀ ਤਾਂ ਅੱਗੇ ਵੀ ਖੜੇ ਨੇ। ਪੰਜਾਬੀਆਂ ਵੱਲੋਂ ਬੈੱਡ ਪ੍ਰੋਵਾਈਡ ਕੀਤੇ ਜਾ ਰਹੇ ਨੇ, ਖਾਣਾ ਪ੍ਰੋਵਾਈਡ ਕੀਤਾ ਜਾ ਰਿਹਾ ਹੈ, ਟਰੈਕਟਰ ਦਿੱਤੇ ਜਾ ਰਹੇ ਨੇ। ਤੇ ਜੇਕਰ ਪੁਲਾਂ ਬਣਾਉਣੀਆਂ, ਸੜਕਾਂ ਬਣਾਉਣੀਆਂ, ਸਕੂਲ ਬਣਾਉਣੇ, ਕਲੀਨਿਕ ਬਣਾਉਣੇ, ਉਹ ਦੇਸ਼ ਦੇ, ਉਹ ਪੰਜਾਬ ਦੇ ਮੁੱਖ ਮੰਤਰੀ Bhagwant Mann ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਦਾ ਕੰਮ ਹੈ। ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਇਹ ਬਿਆਨ ਜਿਹੜੇ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਨੇ। ਕੁਝ ਲੋਕ ਸਪੋਰਟ ਕਰ ਰਹੇ ਨੇ ਕਿ ਨਹੀਂ, ਅਸੀਂ ਪੰਜਾਬ ਦੇ ਨਾਲ ਖੜੇ ਹਾਂ, ਲੇਕਿਨ ਪੰਜਾਬ ਨੂੰ ਆਪਣੇ ਪੱਧਰ ਤੇ ਵੀ ਹੀਲਾ ਵਸੀਲਾ ਕਰਨਾ ਚਾਹੀਦਾ ਹੈ।